ਸਾਰਿਆਂ ਨੂੰ ਮੈਂ Gurnam Singh Mehsampuri Doaaba Kisan union ਵੱਲੋਂ ਸਾਰੇ ਦੋਸਤਾਂ ਨੂੰ ਬੇਨਤੀ ਕਰਦਾ ਕਿ ਆਪਾਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਭਾਰਤ ਦੇ ਵਿੱਚ ਕਿਸਾਨ ਮਾਰਚ ਕੱਢ ਰਹੇ ਹਾਂ। ਸੋ ਕਿਉਂਕਿ 26 ਜਨਵਰੀ 2024 ਦਾ ਦਿਨ ਚੁਣਿਆ ਗਿਆ, ਇਸੇ ਦਿਨ ਤੇ ਸਾਡੇ ਦਿੱਲੀ ਦੇ ਵਿੱਚ ਜੋ ਮੋਰਚਾ ਲੱਗਿਆ ਸੀ, ਬਹੁਤ ਤਸ਼ੱਦਦ ਹੋਇਆ ਸੀ। ਉਸ ਤੋਂ ਬਾਅਦ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਤੇ ਜਿਹੜੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ, ਉਹਨਾਂ ਨੂੰ ਜੀਪਾਂ ਦੇ ਥੱਲੇ ਦੇ ਕੇ ਮਾਰਿਆ ਗਿਆ ਔਰ ਇੰਨਾ ਸਮਾਂ ਲੰਘਣ ਜਾਣ ਤੇ ਹਜੇ ਤੱਕ ਉਹਨਾਂ ਕਿਸਾਨ ਵੀਰਾਂ ਨੂੰ ਕੋਈ ਨਿਆਂ ਨਹੀਂ ਮਿਲਿਆ। ਸੋ ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਲੋਕਲ ਮੰਗਾਂ ਹੈਗੀਆਂ, ਜਿਵੇਂ ਗੰਨੇ ਦੀ ਪੇਮੈਂਟ ਨਹੀਂ ਸੀ ਹੁੰਦੀ, ਪਰਚੀਆਂ ਨਹੀਂ ਗੰਨੇ ਦੀਆਂ ਮਿਲਦੀਆਂ ਔਰ ਇਹਨਾਂ ਦਿਨਾਂ ਦੇ ਵਿੱਚ ਬਿਜਲੀ ਦੇ ਵੱਡੇ ਵੱਡੇ ਕੱਟ ਲਾਏ ਜਾ ਰਹੇ ਆ। ਜਦੋਂ ਕਿ ਮਾਈਨਸ ਤੱਕ ਟੈਂਪਰੇਚਰ ਹੁੰਦਾ, ਉਹਨਾਂ ਦਿਨਾਂ ਦੇ ਵਿੱਚ ਸਾਡੇ ਘਰਾਂ ਵਿੱਚ ਲਾਈਟ ਨਹੀਂ ਹੁੰਦੀ ਔਰ ਸਾਡੇ ਕਿਸਾਨ ਵੀਰਾਂ ਨੂੰ ਜਿਹੜੀ ਮੋਟਰ ਚਲਾਉਣ ਵਾਸਤੇ ਰਾਤ ਨੂੰ ਜਾ ਕੇ ਪਾਣੀ ਲਾਉਣਾ ਪੈਂਦਾ, ਰਾਤ ਨੂੰ ਵੀ ਵੱਡੇ ਵੱਡੇ ਕੱਟ ਲੱਗਦੇ ਆ। ਸੋ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ, ਇਹਨਾਂ ਦੇ ਵਿਰੋਧ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਕੇ ਅੱਜ ਬਹੁਤ ਵੱਡਾ ਇਕੱਠ ਮਹਿਤਪੁਰ ਦੇ ਵਿੱਚ ਰੱਖਿਆ ਔਰ Tractor ਮਾਰਚ ਕੀਤਾ ਜਾ ਰਿਹਾ। ਹੋਰ ਜਿਹੜੇ ਸਾਡੇ ਸਾਥੀ ਕੋਈ ਮੋਟਰਸਾਈਕਲ ਤੇ, ਤੇ ਕੋਈ ਗੱਡੀਆਂ, ਜਿਹੜਾ ਵੀ ਕੋਈ ਸਾਧਨ ਹੈਗਾ ਸਾਡੇ ਕਿਸਾਨ ਵੀਰਾਂ ਕੋਲ ਲੈ ਕੇ ਆਇਆ।
Tractor ਕਾਰ ਮਾਰਚ
ਸੋ ਮੈਂ ਬੇਨਤੀ ਕਰਾਂਗਾ ਸਾਡੇ ਪ੍ਰਧਾਨ ਕਸ਼ਮੀਰ ਸਿੰਘ ਜੀ ਪੰਨੂ ਸਾਹਿਬ, ਉਹ ਜਿਹੜੀ ਇਸ ਮਾਰਚ ਦੀ ਡਿਟੇਲ ਹੈ ਤੁਹਾਡੇ ਸਾਹਮਣੇ ਰੱਖਣ। ਜੀ ਪੰਨੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਦਾ ਵਾਅਦਾ ਕੀਤਾ ਸੀ, ਇੱਕ ਤੇ ਜਿਹੜੇ ਹੈਗੀ ਹੈ ਐਮਐਸਪੀ ਦੀ ਗਰੰਟੀ ਸੀਗੀ, ਉਹ ਤੋਂ ਸਰਕਾਰ ਭੱਜ ਗਈ ਆ। ਦੂਜਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਸੀ ਲਾਗੂ ਕਰਨੀ ਸੀ, ਉਹ ਤੋਂ ਵੀ ਸਰਕਾਰ ਭੱਜ ਰਹੀ ਆ। ਇਸ ਤੋਂ ਇਲਾਵਾ ਜਿੱਦਾਂ ਬਿਜਲੀ ਜਿਹੜਾ ਹੈਗਾ ਸੀ ਐਕਟ ਸੀਗਾ 2020, ਜੋ ਕਿ ਅੱਜ ਕੱਲ੍ਹ ਤੁਹਾਨੂੰ ਦੇਖ ਹੀ ਰਿਹਾ ਤੁਸੀਂ, ਜਿਹੜੇ ਆ ਮੀਟਰ ਜਿਹੜੇ ਆ ਸਮਾਰਟ ਮੀਟਰ ਲੱਗ ਰਿਹਾ, ਉਹਨਾਂ ਦੇ ਵਿਰੋਧ ਵਿੱਚ ਇੱਕ ਸਾਡੇ ਜਿਹੜੇ ਕਿਸਾਨ ਭਰਾ ਜਿਹਨੇ ਲਖੀਮਪੁਰ ਯੂਪੀ ਦੇ ਵਿੱਚ ਜਿਹੜੇ ਇਹਨਾਂ ਨੇ ਮਾਰ ਦਿੱਤੇ ਸੀ ਗੁੰਡਿਆਂ ਨੇ, ਬੀਜੇਪੀ ਸਰਕਾਰ ਨੇ, ਉਹਦਾ ਵਿਰੋਧ ਕਰਕੇ ਇੱਕ ਸਾਡੇ ਜਿਹੜੇ ਕਿਸਾਨਾਂ ਦੇ ਸਿਰ ਕਰਜ਼ਾ ਵਾ ਉਹਨੂੰ ਮਾਫ ਕਰਾਉਣ ਵਾਸਤੇ ਇਹ ਸਾਰੇ ਜਿਹੜੇ ਮੁੱਦੇ ਆ, ਇਸ ਨੂੰ ਲੈ ਕੇ ਅੱਜ ਅਸੀਂ ਵੱਡਾ ਇੱਕ ਮਾਰਚ ਕਰ ਰਹੇ ਹਾਂ, ਜਿਹਦੇ ਵਿੱਚ ਟਰੈਕਟਰ, ਆਪਣੀਆਂ ਕਾਰਾਂ ਔਰ ਜਿਹੜਾ ਮੋਟਰਸਾਈਕਲ ਵਗੈਰਾ ਇੱਕ ਵਾਰ ਮਹਿਤਪੁਰ ਦੇ ਵਿੱਚ ਇੱਕ ਵੱਡਾ ਮਾਰਚ ਕਰਨਾ, ਇਹ ਸਰਕਾਰ ਨੂੰ ਦੱਸਣਾ ਕਿ ਸਰਕਾਰ ਨੂੰ ਪਤਾ ਲੱਗ ਜਾਏ ਕਿ ਕਿਸਾਨ ਅੱਜ ਪੂਰੇ ਕਾਇਮ ਆ ਔਰ ਸਰਕਾਰ ਨੂੰ ਜਿਹੜੀਆਂ ਮੰਗਾਂ ਉਹ ਮਨਵਾ ਕੇ ਰਹਿਣਗੇ। ਹੋਰ
ਸੋ ਆਪਾਂ ਸਾਥੀਓ ਥੋੜੇ ਨਾਰੇ ਲਾਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨੀ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਲ ਪੁੱਛਣਾ।
ਦੁਬਾਰਾ ਕਰਦੇ ਆਪਾਂ।